ਦੁਬਈ ਵਿੱਚ ਨੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਸਿੱਧਾ ਚੱਲਦੇ ਹਾਂ, ਸਾਡੇ ਸਾਡੇ ਸੀਨੀਅਰ ਪੱਤਰਕਾਰ ਜੁੜੇ ਨੇ ਖਰੜ ਤੋਂ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਮਹਿਰੋਂ ਦਾ ਫਰਾਰ ਹੋਣਾ ਕਿਤੇ ਨਾ ਕਿਤੇ ਸਰਕਾਰ ਦੀਆਂ ਕਮੀਆਂ।
ਹਾਂ, ਬਿਲਕੁਲ ਬਿਲਕੁਲ, ਸਰਕਾਰ ਦੀਆਂ ਕਮੀਆਂ ਵੀ ਸੋਢੀ ਸਾਹਿਬ ਕਹਿ ਸਕਦੇ, ਲੇਕਿਨ ਦੂਜੇ ਪਾਸੇ ਆਪਾਂ ਇਹ ਵੀ ਕਹਿ ਸਕਦੇ ਹਾਂ, ਜਿਸ ਟਾਈਮ ਜਿਹੜੇ ਟਾਈਮ ਨਾਲ ਪੁਲਿਸ ਜਾਂਚ ਕਰ ਰਹੀ ਹੈ ਜਾਂ ਜਿਹੜੇ ਹਿਸਾਬ ਨਾਲ ਜਾਂਚ ਦੇ ਵਿੱਚ ਦੇਖਣ ਨੂੰ ਆ ਰਿਹਾ, ਮਿਲ ਰਿਹਾ, ਉਹ ਇਹੀ ਆ ਰਿਹਾ ਵੀ ਉਹ ਕਤਲ ਉਹ ਕਰਨ ਤੋਂ ਬਾਅਦ ਬਾਹਰ ਜਿੰਨਾ ਚਿਰ ਸ਼ੋਅ ਨਹੀਂ ਹੋਇਆ, ਉਨੀ ਦੇਰ ਦੇ ਵਿੱਚ ਵਿੱਚ ਉਹ ਜਿਹੜਾ ਇੰਡੀਆ ਨੂੰ ਛੱਡ ਚੁੱਕਿਆ ਸੀ। ਉਸ ਟਾਈਮ ਕਿਸੇ ਨੂੰ ਨਹੀਂ ਸੀ ਪਤਾ ਵੀ ਇਹਨੇ ਕੋਈ ਕਾਂਡ ਕੀਤਾ ਜਾਂ ਇਹਨੇ ਕੋਈ ਕਤਲ ਕੀਤਾ ਜਾਂ ਇਹਨੇ ਕੁਝ ਕੀਤਾ ਜੀ। ਲੇਕਿਨ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਵੀ ਪਰਚੇ ਚੱਲਦੇ ਆ, ਪਹਿਲਾਂ ਵੀ ਕਿਤੇ ਨਾ ਕਿਤੇ ਰੌਲੇ ਦੇ ਵਿੱਚ ਚੱਲਦਾ ਬੰਦਾ, ਉਹ ਇਹੋ ਜਿਹੇ ਬੰਦੇ ਨੂੰ ਕਿਤੇ ਨਾ ਕਿਤੇ ਜਿਹੜੀ ਬਾਹਰ ਜਾਣ ਦੀ, ਦੇਸ਼ ਛੱਡਣ ਦੀ ਕਿਤੇ ਨਾ ਕਿਤੇ ਨਹੀਂ ਪਰਮਿਸ਼ਨ ਹੋਣੀ ਚਾਹੀਦੀ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਸਰਕਾਰਾਂ ਨੂੰ ਧਿਆਨ ਰੱਖਣੀ ਚਾਹੀਦਾ, ਵਿਭਾਗ ਨੂੰ ਵਿਭਾਗ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਅਸੀਂ ਵਿਰੋਧੀ ਨਹੀਂ ਜੀ ਹੈ ਅੰਮ੍ਰਿਤਪਾਲ ਮਹਿਰੋਂ ਦੇ, ਅਸੀਂ ਵਿਰੋਧੀ ਨਹੀਂ ਹੈ, ਲੇਕਿਨ ਜਿਹੜਾ ਕਾਨੂੰਨ ਹੱਥ ਦੇ ਵਿੱਚ ਲੈ ਕੇ ਕੰਮ ਕਰਨਾ ਜਾਂ ਕਿਸੇ ਨੂੰ ਸਮਝਾਉਣਾ ਜਾਂ ਕਿਸੇ ਨੂੰ ਨਹੀਂ ਬੰਦਾ ਸਮਝਦਾ ਉਹਦਾ ਕੋਈ ਦੂਜਾ ਤਰੀਕਾ ਕੱਢਣਾ, ਕਿ ਇੱਕ ਪਾਸੇ ਦੂਜੇ ਪਾਸੇ ਉਹਨੂੰ ਆਪਣੇ ਹੱਥਾਂ ਦੇ ਨਾਲ ਜਾਨ ਤੋਂ ਮਾਰ ਦੇਣਾ, ਜੋ ਜਾਂਚ ਦੇ ਵਿੱਚ ਸਾਹਮਣੇ ਆ ਰਿਹਾ, ਜੋ ਮੀਡੀਆ 'ਚ ਚੱਲ ਰਿਹਾ, ਜੋ ਨਿਊਜ਼ 'ਚ ਚੱਲ ਰਿਹਾ, ਬੜੀ ਜਿਹੜੀ ਹੈ ਕਿਤੇ ਨਾ ਕਿਤੇ ਵੀਡੀਓ ਵਾਇਰਲ ਹੋ ਰਹੀ ਹੈ, ਨਿਊਜ਼ ਵਾਇਰਲ ਹੋ ਰਹੀ ਹੈ ਵੀ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜਿਹੜੇ ਦੋ ਬੰਦੇ ਸੀਗੇ ਉਹ ਫੜੇ ਗਏ।
ਜੀ ਜੀ
ਉਹਨਾਂ ਨੇ ਸਾਰਾ ਜਾਂਚ ਦੇ ਵਿੱਚ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਅੰਮ੍ਰਿਤਪਾਲ ਅੰਮ੍ਰਿਤਪਾਲ ਮਹਿਰੋਂ ਜਿਹੜਾ ਅੱਗੇ ਸੀਟ ਤੇ ਬੈਠਾ ਸੀਗਾ, ਪਿਛਲੇ ਜਿਹੜੇ ਦੋ ਦੋਸਤ ਬੈਠੇ ਸੀਗੇ ਉਹਨਾਂ ਨੇ ਕਿਤੇ ਨਾ ਕਿਤੇ ਗੱਲਾਂ ਬਾਤਾਂ ਦੇ ਵਿੱਚ ਪਾ ਕੇ ਜੋ ਵੀ ਥਾ ਗਲ ਦੇ ਵਿੱਚ ਚੁੰਨੀ ਪਾ ਕੇ ਪਰਨਾ ਪਾ ਕੇ ਜੋ ਵੀ ਕੱਪੜਾ ਪਾ ਕੇ ਗਲ ਘੁੱਟਿਆ ਗਿਆ।
ਚੁੰਨੀ ਨਹੀਂ ਜੀ, ਮੈਂ ਦੱਸ ਦੇਣਾ, ਉਹਨੂੰ ਕਮਰ ਕਸਾ ਕਹਿੰਦੇ ਨੇ ਜਿਹੜੇ ਕਿ ਅੰਮ੍ਰਿਤ ਛਕਦੇ ਨੇ। ਉਹ ਕਮਰ ਕਸੇ ਨਾਲ ਉਹਦਾ ਗਲ ਘੋਟਿਆ ਤੇ ਜਦੋਂ ਕਾਰ ਚੋਂ ਇਹ ਨਿਕਲਦਾ ਤਾਂ ਇਹਨੂੰ ਬਾਅਦ ਚੋਂ ਹੁੰਦਾ ਕਿ ਮੇਰਾ ਕਮਰ ਕੱਸਾ ਯਾਨੀ ਕਿ ਉੱਥੇ ਰਹਿ ਗਿਆ, ਔਰ ਜਦੋਂ ਇਹ ਕਮਰ ਕੱਸਾ ਚੱਕਣ ਜਾਂਦਾ ਉਦੋਂ ਹੀ ਇਹ ਮੌਕੇ ਤੇ ਕਾਬੂ ਆ ਜਾਂਦਾ। ਸ਼ਰਮਾ ਜੀ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਪਹਿਲਾਂ ਉਸ ਤੇ ਪਰਚੇ ਚੱਲਦੇ ਸੀ, ਪਰ ਸਾਡੀ ਪੁਲਿਸ ਸੁੱਤੀ ਵੀ ਸੀ। ਜਦੋਂ ਲੋਕਾਂ ਦੀਆਂ ਕੁੜੀਆਂ ਧੀਆਂ ਭੈਣਾਂ ਨੂੰ ਗਲਤ ਬੋਲ ਰਿਹਾ ਸੀ, ਉਦੋਂ ਕਿਉਂ ਨਹੀਂ ਉਹਨੂੰ ਕਾਬੂ ਕੀਤਾ ਗਿਆ?
ਹਾਂ, ਉਹ ਦੇਖੋ ਜਿਹੜੀ ਸਵੇਰੇ ਵੀ ਆਪਾਂ ਨੇ ਲਾਈਵ ਦੇ ਵਿੱਚ ਸੋਢੀ ਸਾਹਿਬ ਗੱਲ ਕੀਤੀ ਸੀ ਵੀ ਜਦੋਂ ਬੰਦਾ ਏਦਾਂ ਕਿਤੇ ਨਾ ਕਿਤੇ ਲਾਈਵ ਹੋ ਕੇ ਜਿਹੜਾ ਕਹਿਣ ਲੱਗ ਜਾਂਦਾ, ਜ਼ਿੰਮੇਵਾਰੀਆਂ ਲੈਣ ਲੱਗ ਜਾਂਦਾ, ਚਾਹੇ ਉਹ ਅੰਮ੍ਰਿਤਪਾਲ ਮਹਿਰੋਂ ਜਾਂ ਕੋਈ ਹੋਰ ਕੱਲ੍ਹ ਨੂੰ ਕੇ ਆ ਜਾਵੇ, ਜਾਂ ਪਹਿਲਾਂ ਏਦਾਂ ਲੋਕ ਕਰਦੇ ਆ, ਉਹ ਇੰਨਾ ਸੌਖਾ ਕਿਉਂ ਹੋ ਜਾਂਦਾ?
ਜੀ
ਜਾਂ ਸਰਕਾਰਾਂ ਵਿਭਾਗ ਉਸ ਸਮੇਂ ਕਿਉਂ ਨਹੀਂ ਗੌਰ ਕਰਦੀ ਵੀ ਭਾਈ ਤੁਸੀਂ ਕਾਨੂੰਨ ਹੱਥ 'ਚ ਕਿਉਂ ਲੈ ਰਹੇ ਹੋ, ਤੁਸੀਂ ਕਿਸੇ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ, ਜਾਂ ਕਿਸੇ ਨੂੰ ਸੁਧਾਰਨ ਦਾ ਤੁਸੀਂ ਕਿਹੜੇ ਸਿੱਧੇ ਸਿੱਧੇ ਤੌਰ ਤੇ ਤੁਸੀਂ ਠੇਕਾ ਲਿਆ ਹੋਇਆ?
ਜੀ
ਹਾਂ ਠੀਕ ਆ, ਤੁਹਾਨੂੰ ਨਹੀਂ ਚੰਗਾ ਲੱਗਦਾ ਸਿਸਟਮ ਦੇ ਵਿੱਚ ਆ ਕੇ ਉਸ ਬੰਦੇ ਨੂੰ ਸੁਧਾਰਨ ਦੀ ਗੱਲ ਕੀਤੀ ਜਾਵੇ, ਨਾ ਕਿ ਜਿਹੜਾ ਕਾਨੂੰਨ ਨੂੰ ਹੱਥ 'ਚ ਲੈ ਕੇ ਗੱਲ ਕੀਤੀ ਜਾਵੇ।
ਕਿਉਂਕਿ ਸ਼ਰਮਾ ਜੀ ਦੇਖੋ, ਕਮਲ ਕੌਰ ਇਸ ਸਮੇਂ ਮ੍ਰਿਤਕ ਨੇ, ਮਰਹੂਮ ਨੇ, ਦੁਨੀਆ 'ਚ ਹੈ ਨਹੀਂ। ਉਹਨਾਂ ਦੇ ਪਰਿਵਾਰ ਨੂੰ ਇੱਕ ਇਨਸਾਫ ਦੀ ਆਸ ਸੀ, ਪਰ ਉਹ ਵੀ ਟੁੱਟ ਗਈ। ਤੇ ਜਿਹੜੀਆਂ ਹੋਰ ਕੁੜੀਆਂ ਸੀ ਜਿਹੜੀਆਂ ਰੋ ਰੋ ਕੇ ਕਹਿ ਰਹੀਆਂ ਸੀ ਸਾਨੂੰ ਧਮਕੀਆਂ ਮਿਲ ਰਹੀਆਂ, ਕਿਉਂਕਿ ਅੱਜ ਵੀ ਚਾਹੇ ਉਹ ਫਰਾਰ ਹੋਇਆ ਕਈ ਦਿਨਾਂ ਦਾ, ਅੱਜ ਵੀ ਉਹ ਕੁੜੀਆਂ ਦੇ ਵੀਡੀਓ ਆ ਰਹੇ ਨੇ ਕਿ ਸਾਡੀ ਗਲਤੀ ਕੀ ਹੈ। ਅਜੇ ਤਾਂ ਕਹਿੰਦੇ ਇੰਸਟਾਗ੍ਰਾਮ ਪੋਸਟਾਂ ਪਾਣੀਆਂ ਬੰਦ ਕਰ ਦਿੱਤੀਆਂ, ਕਿ ਸਰਕਾਰ ਨੂੰ ਇਹਦੇ ਵੱਲ ਧਿਆਨ ਨਹੀਂ ਦੇਣਾ ਚਾਹੀਦਾ?
ਹਾਂ ਬਿਲਕੁਲ ਬਿਲਕੁਲ, ਦੇਖੋ ਜਿਹੜੇ ਵੀ ਮੈਂ ਸਵੇਰੇ ਵੀ ਗੱਲ ਕੀਤੀ ਸੀਗੀ, ਦੇਖੋ ਮੈਂ ਬਾਰ-ਬਾਰ ਇਸ ਕਰਕੇ ਕਹਿੰਦਾ ਵੀ ਇਹ ਜਿਹੜਾ ਮੈਟਰ ਹੈ, ਵਿਸ਼ਾ, ਇਹ ਬਹੁਤ ਇੱਕ ਅਹਿਮ ਵਿਸ਼ਾ ਹੈ, ਕਿਉਂਕਿ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਤੇ ਇਹਦੇ ਤੇ ਪ੍ਰਭਾਵਿਤ ਹੋਊਗੀ।
ਜੀ
ਜਾਂ ਕਿੰਨਾ ਕੁ ਉਹ ਡਬਲ ਮੀਨਿੰਗ ਵੀਡੀਓ ਬਣਾਉਂਦੀ ਸੀ ਇੰਸਟਾਗ੍ਰਾਮ ਤੇ, ਕਿੰਨੀਆਂ ਕੁ ਇਤਰਾਜ਼ਯੋਗ ਜਿਹੜੀਆਂ ਵੀਡੀਓ ਜਾਂ ਉਹ ਸ਼ਬਦ ਵਰਤਦੀ ਸੀ। ਦੇਖੋ ਉਸ ਟਾਈਮ ਦੇ ਵਿੱਚ ਜਿਹੜੇ ਉਹਦੇ ਤਿੰਨ ਲੱਖ ਤਰਾਸੀ ਹਜ਼ਾਰ ਜਿਹੜੇ ਫਾਲੋਵਰ ਬਣੇ ਆ, ਉਹ ਜਿਹੜੇ ਕਿਤੇ ਨਾ ਕਿਤੇ ਸਜ਼ਾ ਦੇ ਨਾਲ ਭਾਗੀਦਾਰ ਆ। ਕਿਉਂਕਿ ਮੈਂ ਜਿਹੜੀ ਬਾਰ-ਬਾਰ ਜਿਹੜੀ ਗੱਲ ਕਰਦਾ ਹੁੰਦਾ ਵੀ ਜੇ ਕੋਈ ਚੀਜ਼ ਮਾਰਕੀਟ ਦੇ ਵਿੱਚ ਆਊਗੀ ਤਦੇ ਉਹ ਸੇਲ ਹੋਊਗੀ, ਅਗਰ ਮਾਰਕੀਟ ਦੇ ਵਿੱਚ ਨਹੀਂ ਆਊਗੀ, ਉਹਨੂੰ ਨਕਾਰ ਦਿੱਤਾ ਜਾਊਗਾ, ਤਾਂ ਦੁਬਾਰੇ ਉਹ ਚੀਜ਼ ਲਾਂਚ ਨਹੀਂ ਜੀ ਹੁੰਦੀ। ਅਗਰ ਉਸ ਨੂੰ ਪਹਿਲੇ ਰੋਕ ਦਿੱਤਾ ਜਾਂਦਾ ਜਾਂ ਪਹਿਲੀ ਲਾਹਨਤਾਂ ਪਾ ਦਿੱਤੀਆਂ ਜਾਂਦੀਆਂ, ਸ਼ਾਇਦ ਅੱਜ ਦਿਨ ਇਹ ਨਾ ਆਉਂਦਾ। ਕਿਸੇ ਦੀ ਧੀ, ਕਿਸੇ ਦੀ ਭੈਣ, ਕਿਸੇ ਦੀ ਕੁਛ ਅੱਜ ਦੁਨੀਆ ਦੇ ਵਿੱਚ ਹੁੰਦੀ, ਆਪਣੇ ਪਰਿਵਾਰ ਦੇ ਵਿੱਚ ਹੁੰਦੀ, ਸ਼ਾਇਦ ਉਹ ਗਲਤ ਲਾਈਨ ਨਾ ਫੜਦੀ। ਗਲਤ ਲਾਈਨ ਮਤਲਬ ਜੋ ਡਬਲ ਮੀਨਿੰਗ ਉਹ ਵੀਡੀਓ ਬਣਾਉਂਦੀ ਸੀ, ਜਿਵੇਂ ਲੋਕਾਂ ਦੇ ਦੱਸਣ ਦੇ ਹਿਸਾਬ ਨਾਲ ਅੱਜ ਤੱਕ ਨਾ ਮੈਂ ਵੀਡੀਓ ਦੇਖੀ ਆ, ਨਾ ਮੈਂ ਕਮਲ ਕੌਰ ਨੂੰ ਜਾਣਦਾ ਜੀ।
ਸ਼ਰਮਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਮੋਦੀ ਸਾਹਿਬ ਨੇ ਦੁਬਈ ਤੋਂ ਲਿਆਂਦਾ, ਠੀਕ ਹੈ, ਜੋ ਬੰਦ ਨੇ, ਤੇ ਇਹ ਤਾਂ ਬੰਦਾ ਇੱਕ ਕਾਤਲ ਹੈ, ਇਸ ਦੇ ਉੱਪਰ ਬਲਾਤਕਾਰ ਦੇ ਕੇਸ ਨੇ, ਕਈ ਪਹਿਲੇ ਪਰਚੇ ਨੇ। ਕੀ ਤੁਹਾਨੂੰ ਲੱਗਦਾ ਹੈ ਵੀ ਹੁਣ ਮੋਦੀ ਸਰਕਾਰ ਨੂੰ ਟੇਕ ਐਕਸ਼ਨ ਕਰਨਾ ਚਾਹੀਦਾ, ਲਿਆਉਣਾ ਚਾਹੀਦਾ ਦੁਬਈ ਤੋਂ, ਗੱਲਬਾਤ ਕਰਨੀ, ਕਿਉਂਕਿ ਦੁਬਈ ਨਾਲ ਸਾਡੇ ਲਿੰਕ ਵਧੀਆ ਨੇ?
ਹਾਂ ਦੇਖੋ ਸੋਢੀ ਸਾਹਿਬ, ਇਹ ਸਰਕਾਰਾਂ ਦੇ ਕੰਮ ਹੈ, ਵਿਭਾਗ ਡਿਪਾਰਟਮੈਂਟਾਂ ਦੇ ਕੰਮ ਹੈ, ਪੁਲਿਸ ਡਿਪਾਰਟਮੈਂਟ ਦੇ ਕੰਮ ਹੈ। ਜਿਹੜੀ ਸਟੈਪ ਬਾਈ ਸਟੈਪ ਹੈ ਜਿਹੜੀ ਉਹ ਕਾਰਵਾਈ ਹੈ ਜਿਹੜੀ ਪੁਲਿਸ ਆਪਣੇ ਹਿਸਾਬ ਨਾਲ ਕਰ ਰਹੀ ਹੈ, ਸਰਕਾਰ ਆਪਣੇ ਹਿਸਾਬ ਨਾਲ ਕਰ ਰਹੀ ਹੈ, ਕਿਉਂਕਿ ਦੇਸ਼ ਤੋਂ ਬਾਹਰ ਜਾ ਚੁੱਕੇ ਹੈ। ਜਿਹੜੇ ਦੇਸ਼ 'ਚ ਉਹ ਗਿਆ ਉੱਥੇ ਦੀ ਸਰਕਾਰਾਂ ਦੇ ਨਾਲ ਵੀ ਗੱਲਬਾਤ ਹੋਣੀ ਹੈ ਜਾਂ ਹੋ ਰਹੀ ਹੈ, ਚੱਲ ਰਹੀ ਹੈ, ਵੀ ਉਹ ਦੇਸ਼ ਨੂੰ ਛੱਡ ਕੇ ਹੋਰ ਦੇਸ਼ ਨਾਲ ਗੱਲ।
ਹੂੰ ਸ਼ਰਮਾ ਜੀ, ਜੇ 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 ਪੁਲਿਸ ਕਾਰਵਾਈ ਕਰਦੀ ਹੋਵੇ ਫਰਾਰ ਕਿੱਦਾਂ ਹੁੰਦਾ? ਇਹਦਾ ਮਤਲਬ ਪੁਲਿਸ ਦੀ ਮਿਲੀ ਭੁਗਤ ਵਿੱਚ ਹੈ, ਤਾਂ ਹੀ ਤਾਂ ਹੀ ਫਰਾਰ ਹੋਇਆ ਨਾ ਉਹ।
ਦੇਖੋ ਸੋਢੀ ਸਾਹਿਬ, ਇਹ ਕਿਆਸ ਰਾਈਆਂ, ਅਸੀਂ ਅੰਦਾਜ਼ੇ ਲਾ ਸਕਦੇ ਹਾਂ।
ਨਹੀਂ, ਅੰਦਾਜ਼ਾ ਨਹੀਂ ਜੀ, ਸਬੂਤ ਨੇ। ਪਹਿਲਾਂ ਪਰ ਇੱਕ ਪਰਚਾ ਹੋਇਆ ਬੰਦਾ ਬਾਹਰ ਜਾ ਨਹੀਂ ਸਕਦਾ, ਪਾਸਪੋਰਟ ਨਹੀਂ ਬੰਦਾ।
ਸੋਢੀ ਸਾਹਿਬ, ਮੈਂ ਮੰਨਦਾ ਤੁਹਾਡੀ ਗੱਲ, ਲੇਕਿਨ ਜਿਹੜੇ ਬੰਦੇ ਨੇ ਕਿਤੇ ਨਾ ਕਿਤੇ ਕੁਝ ਅਜਿਹਾ ਕੰਮ ਕਰਨਾ ਹੁੰਦਾ ਵੀ ਜੋ ਕਾਨੂੰਨ ਤੋਂ ਹਟ ਕੇ ਹੁੰਦਾ, ਸਮਾਜ ਤੋਂ ਹਟ ਕੇ ਹੁੰਦਾ, ਉਹ ਇਹੋ ਜਿਹੀ ਚਲਾਕੀ ਦੇ ਨਾਲ ਚੱਲੂਗਾ ਵੀ ਤੁਹਾਨੂੰ ਉਸ ਚੀਜ਼ ਦਾ ਨਹੀਂ ਪਤਾ ਲੱਗਣ ਦਊਗਾ। ਜੋ ਜਿਹੜਾ ਬੰਦੇ ਨੇ ਸ਼ਾਤਰ ਦਿਮਾਗ ਵਰਤ ਲਿਆ, ਮੈਂ ਅੰਮ੍ਰਿਤਪਾਲ ਮਹਿਰੋਂ ਦੀ ਨਹੀਂ ਗੱਲ ਕਰਦਾ, ਚਾਹੇ ਕੋਈ ਹੋਰ ਥਰਡ ਪਾਰਟੀ ਹੋਵੇ ਜੀ, ਲੇਕਿਨ ਜਿਹੜਾ ਬੰਦਾ ਇਹ ਜਿਹਾ ਸ਼ਾਤਰ ਦਿਮਾਗ ਕੰਮ ਕਰਕੇ ਸ਼ਾਤਰ ਦਿਮਾਗ ਵਰਤ ਕੇ ਦੇਸ਼ ਛੱਡਣ ਦੀ ਗੱਲ ਕਰਦਾ ਜਾਂ ਕੋਈ ਆਮ ਦੁਨੀਆ ਦੇ ਵਿੱਚ ਰਹਿਣ ਦੀ ਗੱਲ ਕਰਦਾ, ਉਹ ਅਸਲੀ ਚੀਜ਼ ਥੋੜ੍ਹਾ ਦਿਖਾਊਗਾ ਜੀ ਤੁਹਾਨੂੰ, ਅਸਲੀ ਭੇਤ ਥੋੜ੍ਹਾ ਆਪਣਾ ਦਊਗਾ ਜੀ। ਉਹ ਕਿਤੇ ਨਾ ਕਿਤੇ ਬਾਅਦ ਚੋਂ ਕੰਮ ਹੋਣ ਤੋਂ ਬਾਅਦ ਪਤਾ ਲੱਗਦਾ ਜੀ ਇਹ ਬੰਦਾ ਸਾਡੇ ਨਾਲ ਗੇਮ ਖੇਡ ਗਿਆ ਜਾਂ ਸਾਨੂੰ ਚਲਾਕੀ ਦੇ ਨਾਲ ਇਹ ਸਾਥੋਂ ਸਾਈਨ ਕਰਵਾ ਲੈ ਗਿਆ, ਜਾਂ ਇਹ ਬੰਦਾ ਵਾਕਈ ਬਾਹਰ ਜਾਣਾ ਚਾਹੁੰਦਾ ਸੀ ਜਾਂ ਵਾਕਈ ਇਹਨੂੰ ਕੋਈ ਐਮਰਜੈਂਸੀ ਕੰਮ ਸੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਜਿਹੜਾ ਭਾਰਤ ਵਿਰੋਧੀ ਤਾਕਤਾਂ ਨੇ ਭਾਰਤ ਨੂੰ ਤੋੜਨਾ ਚਾਹੁੰਦੀਆਂ ਨੇ, ਕੋਈ ਨਾ ਕੋਈ ਤਾਕਤ ਮਹਿਰੋਂ ਦੇ ਪਿੱਛੇ ਵੀ ਹੈ, ਤਾਂ ਹੀ ਇਹ ਬੰਦਾ ਇੰਨਾ ਬੋਲਦਾ, ਉਹ ਅੱਜ ਵੀ ਬਾਹਰ ਜਾ ਕੇ ਬੋਲ ਰਿਹਾ? ਕੋਈ ਨਾ ਕੋਈ ਤਗੜੀ ਪਾਵਰ ਤਾਂ ਉਹਦੇ ਪਿੱਛੇ ਹੈਗੀ ਨਾ, ਕਿਉਂਕਿ ਸਰਕਾਰ ਨੂੰ ਸੋਚਣਾ ਚਾਹੀਦਾ, ਕਿਉਂਕਿ ਸਾਡੇ ਦੇਸ਼ ਦਾ ਮਾਹੌਲ ਬਹੁਤ ਮਸਾ ਸੁਖਾਲਾ ਬਣਿਆ, ਖਾਸ ਕਰ ਪੰਜਾਬ ਦਾ। ਪੰਜਾਬ ਨੇ ਪਹਿਲਾਂ ਹੀ ਬਹੁਤ ਤਸ਼ੱਦਦ ਕੱਟਣੇ ਨੇ, ਦੁਬਾਰਾ ਪੰਜਾਬ ਦੇ ਵਿੱਚ ਕੋਈ ਅਸੀਂ ਨਹੀਂ ਚਾਹੁੰਦੇ ਕਿ ਮਾਹੌਲ ਖਰਾਬ ਹੋਵੇ।
ਦੇਖੋ ਸੋਢੀ ਸਾਹਿਬ, ਜੇ ਤੁਸੀਂ ਦੇਸ਼ ਦੀ ਗੱਲ ਕਰਦੇ ਆ, ਆਪਣੇ ਸੂਬਿਆਂ ਦੀ ਗੱਲ ਕਰਦੇ ਆ, ਪਹਿਲਾਂ ਤਾਂ ਸੂਬੇ ਦੀ ਸੂਬੇ 'ਚ ਨਹੀਂ ਜੀ ਬਣਦੀ, ਦੇਸ਼ ਦੀ ਦੇਸ਼ 'ਚ ਨਹੀਂ ਜੀ ਬਣਦੀ, ਦੇਸ਼ ਦੀ ਸੈਂਟਰ ਦੀ ਸੂਬਿਆਂ ਨਾਲ ਨਹੀਂ ਜੀ ਬਣਦੀ, ਸੂਬਿਆਂ ਦੀ ਸੈਂਟਰ ਨਾਲ ਨਹੀਂ ਜੀ ਬਣਦੀ।
ਜੀ।
ਪਹਿਲਾਂ ਤਾਂ ਸਾਨੂੰ ਆਪਣਾ ਜਿਹੜਾ ਸੁਧਾਰ ਕਰਨਾ ਪਊਗਾ ਜੀ, ਤਦ ਅਸੀਂ ਦੂਜੇ ਦੇਸ਼ ਨੂੰ ਕਹੂੰਗੇ ਵੀ ਦੂਜਾ ਦੇਸ਼ ਸਾਡਾ ਨਜਾਇਜ਼ ਫਾਇਦਾ ਲੈ ਰਿਹਾ ਜਾਂ ਫਾਇਦਾ ਲੈ ਰਿਹਾ। ਅਗਰ ਕੋਈ ਨਜਾਇਜ਼ ਫਾਇਦਾ ਲੈ ਰਿਹਾ ਤਾਂ ਉਹ ਸਾਨੂੰ ਉਹਦਾ ਸਾਡਾ ਆਪਣੇ ਆਪ ਨੂੰ ਪਹਿਲਾਂ ਸੁਧਾਰਨ ਦੀ ਜ਼ਰੂਰਤ ਹੈ ਜੀ।
ਨਹੀਂ, ਪੰਜਾਬ ਦਾ ਹਰ ਵਾਰ ਬਦਨਾਮ ਕੀਤਾ ਜਾਂਦਾ ਚਿੱਟੇ ਵਿੱਚ, ਸ਼ਰਾਬ ਵਿੱਚ, ਤੇ ਹੁਣ ਮਹਿਰੋਂ ਸਾਹਿਬ ਬਾਹਰ ਚਲੇ ਗਏ, ਪੰਜਾਬ ਤਾਂ ਫਿਰ ਦੁਬਈ 'ਚ ਹੀ ਬਦਨਾਮ ਹੋ ਜਾਏਗਾ ਦੁਬਾਰਾ ਹੁਣ। ਹੈਲੋ, ਹਾਂਜੀ ਸ਼ਰਮਾ, ਆਵਾਜ਼ ਆ ਰਹੀ ਹੈ?
ਹੈਲੋ, ਹਾਂਜੀ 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 ਹਾਂਜੀ।
ਮੈਂ ਇਹ ਗੱਲ ਕਹਿ ਰਿਹਾ ਕਿ ਪੰਜਾਬ ਦਾ ਪਹਿਲੇ ਹੀ ਕੇਂਦਰ ਸਰਕਾਰ ਭੰਡਦੀ ਹੈ ਵੀ ਪੰਜਾਬ ਦੇ ਤਾਂ ਨਸ਼ਾ ਹੀ ਬੜਾ ਹੈ, ਚਾਹੇ ਸ਼ਰਾਬ ਹੈ, ਚਿੱਟਾ ਹੈ, ਤੇ ਹੁਣ ਮਹਿਰੋਂ ਸਾਹਿਬ ਚਲੇ ਗਏ ਦੁਬਈ, ਹੁਣ ਤਾਂ ਪੰਜਾਬ ਦੁਬਈ 'ਚ ਹੀ ਬਦਨਾਮ ਹੋ ਗਿਆ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਜਿਹੜਾ ਸੈਂਟਰ ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਨਾਲ ਵਤੀਰਾ ਕੀਤਾ ਜਾਂਦਾ, ਹਮੇਸ਼ਾ ਹੀ ਮਤਰੇਈ ਮਾਂ ਵਾਲਾ ਵਤੀਰਾ ਕੀਤਾ ਜਾਂਦਾ ਜਾਂ ਉਹਨੂੰ ਡੀਪਲੀ ਨਹੀਂ ਲਿਆ ਜਾਂਦਾ, ਡੂੰਘਾਈ ਤੱਕ ਨਹੀਂ ਲਿਆ ਜਾਂਦਾ, ਜਾਂ ਤਾਂ ਇਹ ਸਮਝਿਆ ਜਾਂਦਾ ਵੀ ਇੱਥੋਂ ਦੀਆਂ ਤੇਰਾਂ ਸੀਟਾਂ ਸਾਡਾ ਕਿਆ ਵਿਗਾੜ ਲੈਣਗੀਆਂ। ਸਭ ਤੋਂ ਪਹਿਲਾਂ ਸਰਕਾਰ ਦੇ ਦਿਮਾਗ 'ਚ ਇਹ ਚੀਜ਼ ਆ ਜਾਂਦੀ ਹੈ, ਕਿਉਂਕਿ ਸੀਟਾਂ ਘੱਟ ਹੈ, ਰਾਜਨੀਤੀ ਦਾ ਕੰਮ ਹੈ, ਲੋਕਾਂ ਦੀ ਜਿਹੜੀ ਆਪਣੀ ਵੋਟਾਂ ਦਾ ਕੰਮ ਹੈ ਜੀ, ਕਿਤੇ ਨਾ ਕਿਤੇ ਇਸ ਚੀਜ਼ਾਂ ਦੇ ਵਿੱਚ ਜਿਹੜਾ ਪੰਜਾਬ ਪਿੱਛੇ ਰਹਿ ਜਾਂਦਾ। ਦੂਜੀ ਗੱਲ, ਇਹ ਅਜਿਹੇ ਲੋਕਾਂ ਦੀ ਸਰਕਾਰ ਬਣੀ ਹੋਈ ਜਿਹੜੀ ਪੰਜਾਬ ਨੂੰ ਮਿਲਦੀ ਹੈ ਵੀ ਜੋ ਪੰਜਾਬ ਨੂੰ ਹਮੇਸ਼ਾ ਹੀ ਪਸਾਰਦੀ ਆ ਰਹੀ ਹੈ। ਅਸੀਂ ਸਾਨੂੰ ਨਹੀਂ ਜੀ ਲੱਗਦਾ ਕਾਂਗਰਸ ਨੇ ਜਾਂ ਬੀਜੇਪੀ ਨੇ ਪੰਜਾਬ ਨੂੰ ਅਜਿਹਾ ਕੁਝ ਦਿੱਤਾ ਵੀ ਜੋ ਪੰਜਾਬ ਨੂੰ ਮਿਲਣਾ ਚਾਹੀਦਾ। ਬਾਰਡਰ ਸਟੇਟ ਹੈ, ਕੁਰਬਾਨੀਆਂ ਪੰਜਾਬ 'ਚ ਹੋਈਆਂ, ਸਾਡੇ ਗੁਰੂ ਦੇਵੀ ਦੇਵਤੇ ਜਿਹੜੇ ਪੰਜਾਬ 'ਚੋਂ ਨਿਕਲੇ ਆ, ਗਏ ਆ ਜਾਂ ਰਹੇ ਆ ਇੱਥੇ, ਕੋਈ ਐਦਾਂ ਦਾ ਦੇਖ ਕੇ ਕਿਸੇ ਸਰਕਾਰ ਨੇ ਕੋਈ ਐਦਾਂ ਦਾ ਸਾਡੇ ਪੰਜਾਬ ਨੂੰ ਮਾਨ ਸਨਮਾਨ ਨਹੀਂ ਜੀ ਦਿੱਤਾ ਹਾਲੇ ਤੱਕ।
ਕਿਉਂਕਿ ਸ਼ਰਮਾ ਜੀ, ਸਵੇਰੇ ਜਿਹੜਾ ਆਪਾਂ ਲਾਈਵ ਕੀਤਾ ਉਹਦੇ ਤਿੰਨ ਚਾਰ ਮੈਸੇਜ ਆਏ ਪਏ ਸੀ ਨਵੇਂ, ਜਿਹੜੇ ਕਿ ਕਾਲਜ ਸਟੂਡੈਂਟ ਨੇ, ਉਹਨਾਂ ਨੇ ਕਿਹਾ ਵੀ ਮਹਿਰੋਂ ਦੀ ਗ੍ਰਿਫਤਾਰੀ ਜਲਦੀ ਹੋਣੀ ਚਾਹੀਦੀ ਹੈ, ਵੀ ਇਹ ਠੀਕ ਨਹੀਂ ਕਰ ਰਿਹਾ। ਹਾਲਾਂਕਿ ਸਾਨੂੰ ਸੀ ਵੀ ਸ਼ਾਇਦ ਗਲਤ ਕਮੈਂਟ ਵੀ ਆਣਗੇ, ਪਰ ਲੋਕਾਂ ਨੇ ਆਪਣਾ ਲਾਈਵ ਬਹੁਤ ਵਧੀਆ ਪਸੰਦ ਕੀਤਾ ਹੈ। ਤੁਹਾਨੂੰ ਲੱਗਦਾ ਨਹੀਂ ਵੀ ਮਹਿਰੋਂ ਨੂੰ ਭਾਰਤ ਲਿਆਉਣ ਦਾ, ਮੋਦੀ ਸਾਹਿਬ ਨੂੰ ਅੱਗੇ ਆਉਣ ਦਾ, ਠੋਕਵਾਂ ਜਵਾਬ ਦੇਣ?
ਹਾਂ ਬਿਲਕੁਲ, ਦੇਖੋ ਸੈਂਟਰ ਸਰਕਾਰ ਦੀ ਐਂਟਰੀ ਜਦੋਂ ਸੂਬਾ ਸਰਕਾਰ ਸੈਂਟਰ ਸਰਕਾਰ ਦੇ ਕੋਲ ਜਾਊਗੀ ਸਿਸਟਮ ਦੇ ਅਕੋਰਡਿੰਗ, ਤਦ ਜਾ ਕੇ ਜਿਹੜੀ ਸੈਂਟਰ ਸਰਕਾਰ ਆ ਉਹ ਕਿਤੇ ਨਾ ਕਿਤੇ ਐਂਟਰੀ ਕਰੂਗੀ। ਸਿਸਟਮ ਬਣਿਆ ਹੋਇਆ ਹੁੰਦਾ ਸੋਢੀ ਸਾਹਿਬ, ਜਿੰਨਾ ਚਿਰ ਸੂਬਾ ਸਰਕਾਰ ਸੈਂਟਰ ਸਰਕਾਰ ਨੂੰ ਨਹੀਂ ਜੀ ਕਹਿੰਦੀ, ਡਿਪਾਰਟਮੈਂਟ ਡਿਪਾਰਟਮੈਂਟ ਨੂੰ ਨਹੀਂ ਜੀ ਕਹਿੰਦੇ, ਉਨਾ ਚਿਰ ਸਾਨੂੰ ਨਹੀਂ ਲੱਗਦਾ ਕੋਈ ਕਾਰਵਾਈ ਹੁੰਦੀ ਹੈ ਜੀ। ਅਗਰ ਸੂਬਾ ਸਰਕਾਰ ਨਹੀਂ ਚਾਹੁੰਦੀ ਵੀ ਸੈਂਟਰ ਸਰਕਾਰ ਦੀ ਐਂਟਰੀ ਲੈਣੀ, ਸੂਬਾ ਸਰਕਾਰ ਆਪਣੇ ਹਿਸਾਬ ਨਾਲ ਕਰਨਾ ਚਾਹੁੰਦੀ ਹੈ, ਤਾਂ ਹੋ ਸਕਦਾ ਉਹਨਾਂ ਦੀ ਐਂਟਰੀ ਨਾ ਹੋਵੇ। ਅਗਰ ਸੂਬਾ ਸਰਕਾਰ ਚਾਹੂਗੀ ਤਾਂ ਸੈਂਟਰ ਸਰਕਾਰ ਦੀ ਐਂਟਰੀ ਕਰਵਾ ਕੇ ਜੋ ਵੀ ਮਸਲਾ ਹੱਲ ਸੂਬਾ ਸਰਕਾਰ ਤੋਂ ਨਹੀਂ ਹੋ ਰਿਹਾ ਤਾਂ ਸੈਂਟਰ ਸਰਕਾਰ ਦਾ ਸਹਾਰਾ ਲੈਣਾ ਜਾਂ ਕੋਸ਼ਿਸ਼ ਮਦਦ
ਨਹੀਂ, ਪੰਜਾਬ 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 ਦੇ ਮੁੱਖ ਮੰਤਰੀ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਮੋਦੀ ਸਾਹਿਬ ਨਾਲ।
ਹਾਂ ਬਿਲਕੁਲ, ਉਹੀ ਤਾਂ ਮੈਂ ਕਹਿ ਰਿਹਾ ਵੀ ਅਗਰ ਪੰਜਾਬ ਚਾਹੁੰਦਾ, ਸੂਬਾ ਚਾਹੁੰਦਾ ਹੈ ਜੀ, ਫਿਰ ਜਾ ਕੇ ਸੈਂਟਰ ਕਿਤੇ ਨਾ ਕਿਤੇ ਆਪਣੀ ਯੈਸ ਜਾਂ ਨੋ ਕਰੂਗਾ ਜੀ। ਜਿੰਨਾ ਚਿਰ ਪੰਜਾਬ ਇਹ ਚੀਜ਼ ਨਹੀਂ ਕਹੂਗਾ ਜਾ ਕੇ, ਸੂਬਾ ਇਹ ਚੀਜ਼ ਨਹੀਂ ਕਹੂਗਾ ਵੀ ਮੇਰੀ ਇਸ ਵਿਸ਼ੇ 'ਚ, ਇਸ ਮੈਟਰ 'ਚ ਹੈਲਪ ਕੀਤੀ ਜਾਵੇ ਜਾਂ ਸਾਨੂੰ ਇਸ ਜਿਹੜੇ ਵਿਸ਼ੇ 'ਚੋਂ ਨਿਕਲਣ ਦੀ ਜਿਹੜੀ ਸਾਡੇ ਸੂਬੇ ਨੂੰ ਜ਼ਰੂਰਤ ਹੈ, ਤਾਂ ਸੈਂਟਰ ਸਰਕਾਰ ਦੀ ਜਿਹੜੀ ਹੈਲਪ ਸਾਨੂੰ ਦਿੱਤੀ ਜਾਵੇ। ਅਗਰ ਐਦਾਂ ਦਾ ਨਹੀਂ ਹੁੰਦਾ, ਸੂਬਾ ਸਰਕਾਰ ਆਪਣੇ ਹਿਸਾਬ ਨਾਲ ਕਰਨਾ ਚਾਹੁੰਦੀ ਹੈ। ਕੁੱਲ ਮਿਲਾ ਕੇ ਕਹਿਣਾ ਚਾਹੁੰਦੇ ਆ ਵੀ ਜੋ ਮੈਟਰ ਹੈ ਉਹ ਸੋਲਵ ਹੋਣਾ ਚਾਹੀਦਾ, ਨਾ ਕਿ ਕੋਈ ਅਣਿਆਈ ਮੌਤ ਮਾਰਿਆ ਜਾਵੇ ਜਾਂ ਕੋਈ ਅਣਾਈ ਅਣਾਇਆ ਕੋਈ ਇਸ ਕੇਸ ਦੇ ਵਿੱਚ ਫਸੇ ਜਾਂ ਕੋਈ ਹੋਰ ਕਿਸੇ ਤੇ ਨਜਾਇਜ਼ ਕੇਸ ਹੋਵੇ ਜੀ।
ਕਿਉਂਕਿ ਸ਼ਰਮਾ, ਮੈਂ ਤਾਂ ਇਹ ਗੱਲ ਕਹਿਣਾ, ਚਲੋ ਇੱਕ ਤਾਂ ਮੌਤ ਹੋਈ ਹੈ ਕਮਲ ਕੌਰ ਨਾਮ ਦੀ ਕੁੜੀ ਦੀ, ਬਾਕੀ ਜਿਹੜੀਆਂ ਹੋਰ ਕੁੜੀਆਂ ਤਸ਼ੱਦਦ ਹੋਇਆ ਉਹ ਸਾਹਮਣੇ ਆਈਆਂ, ਰੋਈਆਂ। ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਦੋਸ਼ੀ ਹੈ ਉਹਨੂੰ ਯਾਨੀ ਕਿ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਅਜਿਹੇ ਮਹਿਰੋਂ ਹੋਰ ਨਾ ਕੋਈ ਬਣ ਸਕੇ। ਹੋਰ ਵੀ ਦੇਖੋ, ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਉਹਦੇ ਫੋਲੋਅਰ ਵੀ ਬੜੇ ਨੇ ਤੇ ਪਰ ਸਾਡਾ ਕੰਮ ਹੈ ਸੱਚ ਦਿਖਾਣਾ। ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਮਸਲਾ ਠੀਕ ਹੋਇਆ। ਹਾਂ, ਤੁਹਾਡੀ ਗੱਲ ਸਹੀ ਹੈ, ਪੰਜਾਬ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ। ਤੁਹਾਨੂੰ ਲੱਗਦਾ ਨਹੀਂ ਵੀ ਐਸਜੀਪੀਸੀ ਅੱਗੇ ਆਏ ਹੁਣ?
ਦੇਖੋ ਸੋਢੀ ਸਾਹਿਬ, ਜਿਹੜਾ punjab ਦੇ ਮਾਹੌਲ ਦੀ ਗੱਲ ਕਰਦੇ ਆ ਜਾਂ ਐਸਜੀਪੀਸੀ ਦੀ ਗੱਲ ਕਰਦੇ ਆ, ਦੇਖੋ ਜਦੋਂ ਕੋਈ ਬੰਦਾ ਲੱਗਦਾ ਵੀ ਕਾਨੂੰਨ ਤੋਂ ਹਟ ਕੇ ਗੱਲ ਕਰਦਾ ਹੈ, ਕਾਨੂੰਨ ਨੂੰ ਹੱਥ 'ਚ ਲੈ ਕੇ ਜਿਹੜੀ ਉਹ ਆਪਣੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕਰਦਾ, ਉਹਦਾ ਪਹਿਲਾ ਮੈਟਰ ਤਾਂ ਹੈ ਹੀ ਨਹੀਂ ਸੋਢੀ ਸਾਹਿਬ ਇਹ ਜੀ, ਵੀ ਇਹ ਪਹਿਲਾ ਮੈਟਰ ਹੈ।
ਜੀ।
ਦੂਜੀ ਗੱਲ, ਜੇ ਕੰਚਨ ਕੁਮਾਰੀ ਦੀ ਗੱਲ ਕਰਦੇ ਆ ਵੀ ਉਹ ਨਾਮ ਉਹਨੇ ਬਦਲਿਆ ਹੋਇਆ ਜੀ, ਮੈਂ ਸੱਚ ਜਾਣ ਕੇ ਮੰਨਿਓ, ਮੈਨੂੰ ਮਰਨ ਤੋਂ ਬਾਅਦ ਪਤਾ ਲੱਗਿਆ ਵੀ ਉਹ ਲੜਕੀ ਨੇ ਨਾਮ ਬਦਲਿਆ ਹੋਇਆ ਸੀਗਾ, ਉਹਦਾ ਇਦਾਂ ਦਾ ਵੀ ਕੋਈ ਮੈਟਰ ਸੀਗਾ।
ਹਾਂ
ਲੇਕਿਨ ਜਦੋਂ ਇਹ ਚੀਜ਼ਾਂ ਪਹਿਲਾਂ ਪਤਾ ਸੀਗੀਆਂ, ਉਸ ਟਾਈਮ ਮੀਡੀਆ ਦੇ ਵਿੱਚ ਕਿਉਂ ਨਹੀਂ ਲੈਂਦੀਆਂ ਗਈਆਂ? ਉਸ ਟਾਈਮ ਤਾਂ ਲਾਈਵ ਹੋ ਕੇ ਆਪਣੇ ਫਾਲੋਅਰ ਬਣਾ ਲਏ ਜੀ। ਦੇਖੋ ਕਿਸੇ ਦੇ ਭਗਤ ਬਣੋ, ਜਿਹੜੇ ਫਾਲੋਅਰ ਆ ਜੀ, ਉਹਨਾਂ ਨੂੰ ਮੈਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਮੈਂ ਵਿਰੋਧ ਨਹੀਂ ਵੀ ਕਰਦਾ ਫਾਲੋਅਰਾਂ ਦਾ, ਨਾ ਮੈਂ ਉਹ ਉਹਨਾਂ ਦਾ ਵਿਰੋਧ ਕਰਦਾ ਅੰਮ੍ਰਿਤਪਾਲ ਦਾ, ਮੈਂ ਸਵੇਰੇ ਵੀ ਕਿਹਾ ਸੀਗਾ। ਲੇਕਿਨ ਭਗਤ ਬਣੋ, ਅੰਨੇ ਭਗਤ ਨਾ ਬਣੋ।
ਜੀ
ਅਗਰ ਸਾਡਾ ਸਾਹਮਣੇ ਵਾਲਾ ਲੀਡਰ ਆ ਜਾਂ ਜਿਹਨੂੰ ਅਸੀਂ ਫੋਲੋ ਕਰ ਰਹੇ ਹਾਂ, ਅਗਰ ਉਹ ਕਿਤੇ ਨਾ ਕਿਤੇ ਗਲਤ ਸਟੈਪ ਤੇ ਜਾ ਰਿਹਾ, ਜਾਂ ਤਾਂ ਉਹਦਾ ਸਾਥ ਛੱਡੋ, ਨਹੀਂ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਆਪਣਾ ਗਰੁੱਪ, ਆਪਣਾ ਜਿਹੜਾ ਸਿਸਟਮ ਆ ਉਹ ਬਦਨਾਮ ਹੋ ਰਿਹਾ ਜੀ। ਲੇਕਿਨ ਨਜਾਇਜ਼ ਜਿਹੜੀ ਹੱਲਾਸ਼ੇਰੀ ਦੇ ਦੇਣੀ, ਗਲਤ ਦੇ ਵਿੱਚ ਵੀ ਹੱਲਾਸ਼ੇਰੀ ਦੇ ਦੇਣੀ, ਸਹੀ ਦੇ ਵਿੱਚ ਵੀ ਹੱਲਾਸ਼ੇਰੀ ਦੇ ਦੇਣੀ, ਉਹ ਕਿਤੇ ਨਾ ਕਿਤੇ ਜਿਹੜਾ ਫਰੰਟ ਵਾਲਾ ਬੰਦਾ ਹੁੰਦਾ ਉਹ ਕਿਤੇ ਨਾ ਕਿਤੇ ਇਦਾਂ ਦੀ ਹਵਾ 'ਚ ਆ ਜਾਂਦਾ ਵੀ ਲੋਕ ਮੇਰੇ ਨਾਲ ਆ ਜਾਂ ਜਨਰੇਸ਼ਨ ਮੇਰੇ ਨਾਲ ਆ, ਮੇਰਾ ਕਿਆ ਵਿਗੜ ਵਿਗੜ ਜੂਗਾ ਜੀ।
ਜੀ ਅਸੀਂ ਵੀ ਇਹੀ ਚਾਹੁੰਦੇ ਹਾਂ। ਠੀਕ ਹੈ, ਮੈਂ ਮੰਨਦਾ ਤੁਹਾਡੀ ਗੱਲ ਸਹੀ ਹੈ ਵੀ ਉਹ ਲੜਕੀ ਨੇ ਮੰਨਿਆ ਵੀ ਹੈ ਕਿ ਮੈਂ ਪਹਿਲਾਂ ਰੀਲਾਂ ਬਣਾਈਆਂ। ਉਹਨੇ ਕਿਹਾ, ਕਹਿੰਦੀ ਮੈਂ ਗਲਤ ਰੀਲਾਂ ਬਣਾਈਆਂ ਕਿਉਂਕਿ ਮੇਰੇ ਘਰ 'ਚ ਪ੍ਰੋਬਲਮ ਸੀਗੀ, ਪਰ ਕਹਿੰਦੀ ਜਦੋਂ ਧਮਕੀਆਂ ਮੈਂ ਰੀਲਾਂ ਨਹੀਂ ਬਣਾਈਆਂ। ਇੱਕ ਦੇਖੋ ਸੁਨੇਹਾ ਵੀ ਹੈ ਕਿ punjab ਦਾ ਜਿਹੜਾ ਕਲਚਰ ਹੈ ਆਪਣਾ ਬਹੁਤ ਸਾਫ਼ ਸੁਥਰਾ ਹੈ ਹੋਰਾਂ ਸਟੇਟਾਂ ਨਾਲੋਂ, ਤੇ ਤੁਸੀਂ ਕੋਈ ਅਜਿਹਾ ਮੈਸੇਜ ਦਿਓ punjab ਦੇ ਮੁੰਡੇ ਕੁੜੀਆਂ ਨੂੰ ਤਾਂ ਕਿ ਅਜਿਹੇ ਕੰਮ ਨਾ ਕਰਨ, ਕਿਉਂਕਿ ਜੇ ਉਹ ਕੁੜੀ ਨਾ ਅਜਿਹੇ ਵੀਡੀਓ ਬਣਾਉਂਦੀ ਤਾਂ ਸ਼ਾਇਦ ਅੱਜ ਮਹਿਰੋਂ ਨੂੰ ਇਹ ਲੋੜ ਨਾ ਪੈਂਦੀ, ਮਹਿਰੋਂ ਅੱਜ ਹੀਰੋ ਨਾ ਬਣਦੇ।
ਹਾਂ ਦੇਖੋ ਸੋਢੀ ਸਾਹਿਬ, ਬੱਚਿਆਂ ਨੂੰ ਦੇਖੋ ਮੈਂ ਤਾਂ ਕੌਣ ਉਹਨਾਂ ਸੰਦੇਸ਼ ਦੇਣੇ ਵਾਲਾ, ਦੇਖੋ ਅਸੀਂ ਉਦਾਹਰਨਾਂ ਦੇ ਸਕਦੇ ਹਾਂ। ਅਗਰ ਕਿਸੇ ਨੇ ਹਿੱਟ ਹੋਣਾ ਹੈ, ਅਗਰ ਕੋਈ ਕਹਿੰਦਾ ਮੇਰੀ ਮਜਬੂਰੀ ਹੈ, ਪੈਸੇ ਪਿੱਛੇ ਮਜਬੂਰੀ ਹੈ, ਰੁਜ਼ਗਾਰ ਪਿੱਛੇ ਮਜਬੂਰੀ ਹੈ, ਤਦ ਮੈਂ ਇਹ ਚੀਜ਼ ਨੂੰ ਚੁਣ ਰਹੀ ਹਾਂ, ਚਾਹੇ ਉਹ ਵੀਡੀਓ ਹੈ, ਚਾਹੇ ਕੋਈ ਹੋਰ ਰਸਤਾ ਹੈ। ਦੇਖੋ ਉਹ ਜੇ ਤੁਸੀਂ ਅੱਜ ਉਦਾਹਰਨਾਂ ਲੈ ਲਓ ਜੀ, ਅਗਰ ਕਿਸੇ ਨੇ ਹਿੱਟ ਹੋਣਾ ਹੈ ਜਾਂ ਲੋਕਾਂ ਨੇ ਪਸੰਦ ਕਰਨਾ ਹੈ, ਸਤਿੰਦਰ ਸਰਤਾਜ ਪੰਜਾਬੀ ਸਿੰਗਰ ਹੈ ਜੀ, ਉਹਨੇ ਕਿਹੜਾ ਇਹ ਜਿਹਾ ਸ਼ਬਦ ਬੋਲਿਆ ਜਾਂ ਕਿਹੜੀ ਏਦਾਂ ਦੀ ਵੀਡੀਓ ਜਿਹੜੀ ਦਿਖਾਈ ਹੈ ਵੀ ਜਿਹੜੀ ਉਹ ਬੰਦਾ ਹਿੱਟ ਤੇ ਨਹੀਂ ਪਹੁੰਚਿਆ ਜਾਂ ਉਹ ਬੰਦਾ ਹਿੱਟ ਨਹੀਂ ਹੋਇਆ, ਲੋਕਾਂ ਦੀ ਪਸੰਦ ਨਹੀਂ ਬਣਿਆ।
ਜੀ ਜੀ
ਅੱਜ ਦੇਖ ਲਓ ਕਿੰਨੇ ਫੋਲੋਵਰ ਆ ਉਹਦੇ। ਬਾਬਾ ਬੋਹੜ, ਗੁਰਦਾਸ ਮਾਨ, ਕਿੰਨੇ ਸਾਡੇ ਜਿਹੜੇ ਸਿੰਗਰ ਆ, ਕਿੰਨੇ ਸਾਡੇ ਜਿਹੜੇ ਹੀਰੋ ਆ ਜਾਂ ਸਾਡੇ ਜਿਹੜੇ ਰੋਲ ਮਾਡਲ ਆ, ਕਿੰਨੇ ਜਿਹੜੇ ਏਦਾਂ ਦੇ ਜਿਹੜੀਆਂ ਉਦਾਹਰਨਾਂ ਜਿਨ੍ਹਾਂ ਨੇ ਕਦੇ ਗਲਤ ਚੀਜ਼ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਅੱਗੇ ਨਹੀਂ ਵਧਾਇਆ, ਆਪਣੇ ਆਪ ਨੂੰ ਹਿੱਟ ਨਹੀਂ ਕੀਤਾ। ਉਹਨਾਂ ਨੂੰ ਫੋਲੋ ਕਰਕੇ ਕਿਤੇ ਨਾ ਕਿਤੇ ਸੋਚ ਕੇ ਦੇਖੋ, ਅਗਰ ਤੁਸੀਂ ਹਿੱਟ ਹੋਣਾ, ਕੋਈ ਪਰਮਾਤਮਾ ਦਾ ਭਜਨ ਲਾ ਲਓ, ਕੋਈ ਸਿਰ ਤੇ ਚੁੰਨੀ ਲੈ ਕੇ ਕੋਈ ਸ਼ਬਦ ਗੁਰਬਾਣੀ ਕਰ ਲਓ, ਕੋਈ ਧਾਰਮਿਕ ਪ੍ਰੋਗਰਾਮ ਕਰ ਲਓ, ਕੋਈ ਫੈਮਿਲੀ ਰਿਲੇਟਡ ਕਰ ਲਓ, ਕੋਈ ਕਾਮੇਡੀ ਕਰ ਲਓ, ਅਗਰ ਤੁਸੀਂ ਆਪਣਾ ਸ਼ੌਂਕ ਪੂਰਾ ਹੀ ਕਰਨਾ ਹੈ।
ਜੀ ਹਾਂ।
ਅਗਰ ਤੁਸੀਂ ਇਹ ਕਹਿ ਦਿੰਦੇ ਆ ਵੀ ਮੇਰੀ ਮਜਬੂਰੀ ਹੈ ਜੀ, ਮੇਰਾ ਘਰ ਨਹੀਂ ਸੀ ਚੱਲਦਾ, ਮੇਰੀ ਰੋਟੀ ਮੈਨੂੰ ਤਾਂ ਰਸਤਾ ਚੁਣਨਾ ਪੈ ਗਿਆ, ਇਹ ਗਲਤ ਰਸਤੇ ਨਾ ਚੁਣੋ। ਸਹੀ ਰਸਤਾ ਚੁਣ ਕੇ ਵੀ ਤੁਸੀਂ ਹਿੱਟ ਹੋ ਸਕਦੇ ਆ, ਸਹੀ ਰਸਤਾ ਚੁਣ ਕੇ ਵੀ ਤੁਸੀਂ ਲੋਕਾਂ ਦੀ ਪਸੰਦ ਬਣ ਸਕਦੇ ਆ। ਜ਼ਿੰਦਗੀ 'ਚ ਜੀਵਨ ਇੱਕ ਵਾਰ ਮਿਲਦਾ, ਇਸ ਨੂੰ ਸਵਾਰ ਲਓ, ਇਸ ਨੂੰ ਵਿਗਾੜ ਲਓ। ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਅੱਜ ਦੇ ਨੌਜਵਾਨਾਂ ਨੂੰ ਤੇ ਸਾਡੀਆਂ ਲੜਕੀਆਂ ਨੂੰ ਵੀ ਇੱਕ ਇੱਕ ਸਟੈਪ ਹੈ ਜਿਹੜਾ ਸੋਸ਼ਲ ਮੀਡੀਆ ਤੇ ਸੋਚ ਕੇ ਪੁੱਟਿਆ ਕਰੋ, ਇੱਕ ਇੱਕ ਸ਼ਬਦ ਹੈ ਜਿਹੜਾ ਸੋਚ ਕੇ ਲਿਖਿਆ ਕਰੋ, ਸੋਚ ਕੇ ਰਿਪਲਾਈ ਕਰਿਆ ਕਰੋ, ਸੋਚ ਕੇ ਕਿਸੇ ਨੂੰ ਫੋਲੋ ਕਰਿਆ ਕਰੋ। ਇੰਨੇ ਵੀ ਨਾ ਅੰਨੇ ਭਗਤ ਬਣ ਜਾਓ ਵੀ ਸਾਡਾ ਸਾਹਮਣੇ ਵਾਲਾ ਕਿਤੇ ਨਾ ਕਿਤੇ ਬਦਨਾਮ ਹੁੰਦਾ ਜਾ ਰਿਹਾ, ਪਿੱਛੇ ਫੋਲੋਵਰ ਆ ਜਿਹੜੇ ਉਹਦੇ ਨਾਲ ਨਾਲ ਚੱਲਦੇ ਜਾ ਰਹੇ ਆ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਸਾਈਬਰ ਕ੍ਰਾਈਮ ਹੈ ਉਹ ਦੇਖੋ ਬਹੁਤ ਜ਼ਿਆਦਾ ਤਨਖਾਹ ਮਿਲਦੀ ਹੈ, ਸਾਈਬਰ ਕ੍ਰਾਈਮ ਨੂੰ ਨਿਗਾਹ ਰੱਖਣੀ ਚਾਹੀਦੀ ਹੈ। ਪੰਜਾਬ ਦਾ ਸਾਈਬਰ ਕ੍ਰਾਈਮ ਇਸ ਸਮੇਂ ਦੇਸ਼ ਦੇ ਵਿੱਚ ਬਹੁਤ ਮਸ਼ਹੂਰ ਹੈ, ਉਹਨਾਂ ਨੂੰ ਨਿਗਾਹ ਰੱਖਣੀ ਚਾਹੀਦੀ ਹੈ। ਜਿਹੜੇ ਇਹੋ ਜਿਹੇ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਪਹਿਲੇ ਹੀ ਨੱਥ ਪੈ ਜੇ।
ਸੋਢੀ ਸਾਹਿਬ, ਸਪੈਸ਼ਲ ਸੈੱਲ ਬਣੇ ਹੋਏ ਆ ਜੀ ਫੇਸਬੁੱਕ ਤੇ, ਵੀ ਕੋਈ ਗਲਤ ਤਰੀਕੇ ਦੀ ਕੋਈ ਫੋਟੋ ਪਾਉਂਦਾ, ਵੀਡੀਓ ਪਾਉਂਦਾ, ਲੇਕਿਨ ਉਹ ਸੈੱਲ ਹੈ ਜਿਹੜੇ ਜਾਂ ਉਹ ਜਿਹੜੀਆਂ ਮੈਨੇਜਮੈਂਟ ਹੈ, ਟੀਮਾਂ ਬਣੀਆਂ ਹੋਈਆਂ, ਉਹ ਇਦਾਂ ਦਾ ਧਿਆਨ ਕਿਉਂ ਨਹੀਂ ਰੱਖਦੀ ਵੀ ਸ਼ਰੇਆਮ ਬੰਦਾ ਲਾਈਵ ਹੋ ਕੇ ਧਮਕੀਆਂ ਦੇ ਰਿਹਾ।
ਜੀ ਜੀ।
ਦੇਖੋ, ਮੈਂ ਗਾਇਕਾਂ ਦੀ ਗੱਲ ਕੀਤੀ ਸੀ, ਜੇ ਅੱਜ ਲਾਈਵ ਹੋਣ ਦੀ ਗੱਲ ਕਰਦੇ ਹਾਂ, ਲਾਈਵ ਹੋਣ ਦਾ ਹੀ ਨੁਕਸਾਨ ਆ ਸੋਢੀ ਸਾਹਿਬ। ਇਹ ਇਹ ਜਿੰਨਾ ਸਾਨੂੰ ਅੱਜ ਭੁਗਤਣਾ ਪੈ ਰਿਹਾ ਸੀ, ਜਰਾ ਖਣਾ ਉੱਠ ਕੇ ਲਾਈਵ ਹੋ ਜਾਂਦਾ ਹੈ, ਇੰਨਾ ਸੌਖਾ ਤਰੀਕਾ ਹੋ ਗਿਆ। ਗਾਇਕਾਂ ਚੋਂ ਗੱਲ ਕਰਦਾ ਮੈਂ ਸਤਵਿੰਦਰ ਬੁੱਗੇ ਦੀ ਜੀ, ਉਹਦੇ ਭਰਾ ਦੇ ਨਾਲ ਲੜਾਈ ਚੱਲਦੀ ਸੀ, ਥੋੜੀ ਥੋੜੀ ਲੜਾਈ, ਉਹਨੇ ਲਾਈਵ ਹੋ ਜਾਣਾ, ਸਤਵਿੰਦਰ ਬੁੱਗੇ ਨੇ ਲਾਈਵ ਹੋ ਜਾਣਾ, ਉਹਦੇ ਭਰਾ ਨੇ ਲਾਈਵ ਹੋ ਜਾਣਾ, ਪਿੱਛੇ ਦੇ ਜਿਹੜੇ ਫਾਲੋਵਰ ਸੀਗੇ ਉਹ ਕਿਤੇ ਨਾ ਕਿਤੇ ਪੰਪ ਮਾਰੀ ਗਏ। ਸਿੱਧੇ ਸ਼ਬਦਾਂ ਦੇ ਵਿੱਚ ਕਿਆ ਹੋਇਆ, ਭਰਜਾਈ ਦੀ ਡੈਥ ਹੋ ਗਈ, ਭਰਜਾਈ ਮਰ ਗਈ, ਘਰ ਚੋਂ ਮੈਂਬਰ ਚਲੇ ਗਏ, ਇੱਕ ਲਾਈਵ ਹੋਣ ਦੇ ਕਰਕੇ ਹੀ। ਕਹਿਣਾ ਅਸੀਂ ਇਹ ਚਾਹੁੰਦੇ ਵੀ ਇੰਨੇ ਸੌਖੇ ਤਰੀਕੇ ਹੋ ਗਏ ਵੀ ਉਹ ਕਿਉਂ ਨਹੀਂ ਵਿਭਾਗ, ਉਹ ਡਿਪਾਰਟਮੈਂਟ ਜੋ ਸੈੱਲ ਕਿਉਂ ਨਹੀਂ ਧਿਆਨ ਰੱਖਦੇ ਵੀ ਇੰਨੇ ਨੁਕਸਾਨ ਹੋਣ ਜੋਗੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਨੂੰ ਪਰਮਿਸ਼ਨ ਦਿੰਦੇ ਲੋਕਾਂ ਤੱਕ ਜਾਂਦੀਆਂ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਇਸ ਵਿਸ਼ੇ ਤੇ ਅਪਡੇਟ ਦਿੱਤੀ, ਆਪਣੀਆਂ ਦੋ ਤਿੰਨ ਹੋਰ ਮੁੱਦਿਆਂ ਤੇ ਗੱਲਬਾਤ ਹੋਈ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਮੈਂ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ, ਸਾਡੇ ਚੈਨਲ ਦੇ ਪੱਤਰਕਾਰ ਨੇ ਖਰੜ ਤੋਂ, ਤੇ ਤੁਹਾਨੂੰ ਦੱਸ ਦਈਏ ਕਿ ਸਾਡੀ ਸ਼ਾਮ ਦੀ ਅਪਡੇਟ ਸੀ ਕਿ ਹੀ ਹਾਲਾਂਕਿ ਸਵੇਰੇ ਵੀ ਲਾਈਵ ਕੀਤਾ ਸੀ ਅਮਿਤਾ ਮਹਿਰੋਂ ਤੇ, ਤੇ ਅੱਜ ਜਿਹੜੀ ਸਾਡੇ ਕੋਲ ਅਪਡੇਟ ਇਹ ਸੀ ਕਿ ਫਰਾਰ ਤੋਂ ਪਹਿਲੇ ਹੋ ਗਿਆ ਸੀ, ਪਰ ਅੱਜ ਉਹਦੀ ਪੁਸ਼ਟੀ ਕੀਤੀ ਹੈ ਬਠਿੰਡਾ ਦੀ ਮੈਡਮ ਐਸਪੀ ਕੌਂਡਲ ਨੇ। ਉਹਨਾਂ ਨੇ ਪੁਸ਼ਟੀ ਕਰ ਦਿੱਤੀ ਹੈ ਕਿ ਉਹ ਪਹਿਲੇ ਹੀ ਫਰਾਰ ਹੋ ਗਿਆ ਸੀ। ਫਰਾਰ ਹੋਣ ਤੋਂ ਬਾਅਦ ਬਾਅਦ ਚੋਂ ਪਤਾ ਲੱਗਿਆ ਪੁਲਿਸ ਨੂੰ ਕਿ ਉਸਨੇ ਬਲਾਤਕਾਰ ਕੀਤਾ ਸੀ, ਕਤਲ ਕੀਤਾ ਸੀ। ਹਾਲਾਂਕਿ ਉਸ ਤੇ ਪਹਿਲਾਂ ਹੀ ਪਰਚੇ ਨੇ, ਤਾਂ ਸਵਾਲ ਇਹ ਵੀ ਉੱਠਦਾ ਹੈ ਕਿ ਉਹ ਬੰਦਾ ਕਿੱਦਾਂ ਏਅਰਪੋਰਟ ਤੇ ਫਰਾਰ ਹੋਇਆ ਔਰ ਫਰਾਰ ਵੀ ਅੰਮ੍ਰਿਤਸਰ ਹਵਾਈ ਅੱਡੇ ਤੋਂ ਹੋਇਆ। ਤਾਂ ਦੋਸਤੋ, ਇਹ ਬੜੇ ਵੱਡੇ ਸਵਾਲ ਨੇ। ਜਿਵੇਂ ਸਾਡੇ ਪੱਤਰਕਾਰ ਵੀਰ ਨੇ ਕਿਹਾ ਕਿ ਮੋਦੀ ਸਾਹਿਬ ਨੂੰ ਗੱਲਬਾਤ ਕਰਨੀ ਚਾਹੀਦੀ ਹੈ UAE ਸਰਕਾਰ ਨਾਲ, ਤਾਂ ਅੰਮ੍ਰਿਤਾ ਮਹਿਰੋਂ ਵਾਪਸ ਆ ਸਕਦਾ। ਕੀ ਦੇਖਦੇ ਵਾਪਸ ਆਏਗਾ? ਕੀ ਉਹ ਲੜਕੀਆਂ ਨੂੰ ਇਨਸਾਫ ਮਿਲੇਗਾ? ਕੀ ਉਹ ਕਮਲ ਕੌਰ ਜਿਹੜੀ ਹੈ ਦੁਨੀਆ ਵਿੱਚ ਨਹੀਂ ਹੈ, ਮਰਹੂਮ ਹੈ, ਕੀ ਉਹਦੇ ਪਰਿਵਾਰ ਨੂੰ ਇਨਸਾਫ ਮਿਲੇਗਾ? ਇਹ ਤਾਂ ਦੋਸਤੋ ਹੁਣ ਭਾਰਤ ਦੀ ਕੇਂਦਰ ਸਰਕਾਰ ਦੇਖਾਂਗੇ ਕਿੰਨਾ ਜ਼ੋਰ ਲਾਉਂਦੀ ਹੈ। ਜੇਕਰ ਸਰਕਾਰ ਨੇ ਵਾਹ ਲਾ ਤੀ ਤਾਂ ਫਿਰ ਮਹਿਰੋਂ ਸਾਹਿਬ ਦੁਬਾਰਾ ਭਾਰਤ ਹੋਣਗੇ। ਸੋ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗੇ Aone Punjabi TV ਤੇ। ਤੇ ਇਹ ਸਾਡਾ ਹੁੰਦਾ ਲਾਈਵ ਪ੍ਰੋਗਰਾਮ ਸੀ, ਤੇ ਤੁਸੀਂ ਹੁਣ ਦੇਖੋ Aone Punjabi TV ਤੇ ਜਿਹੜੀਆਂ ਹੋਰ ਹੋ ਰਹੀਆਂ ਖਬਰਾਂ ਨਸ਼ਰ। ਦੋਸਤੋ, ਤੁਹਾਨੂੰ ਜਲਦੀ ਮਿਲਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਪ੍ਰੋਗਰਾਮ।